ਜਿਹੜਾ ਸੀਗਾ ਇਹ ਵਿੱਚ ਜਿਹੜੀ ਪਾਲਿਸੀ ਉਵੇਂ ਦੀ ਉਵੇਂ ਰਹੇਗੀ।
ਲੋ ਬਈ, ਗੱਲ ਇਹ
ਤੇ ਉਸ ਦੇ ਵਿੱਚ ਕਸੂਰ ਜਿਹੜਾ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦਾ ਕੋਈ ਹੈ ਨਹੀਂ ਤੇ ਅਕਾਲੀ ਦਲ ਦਾ ਜਿੰਨਾ ਕੁ ਮੈਂ ਤੁਹਾਨੂੰ ਦੱਸਿਆ, ਅਸਲ ਅਸਲੀਅਤ ਇਹ ਹੈ, ਇਹਨੂੰ ਜਿਹੜਾ ਸੀ ਸਰਕਾਰ ਨੂੰ ਫੈਸਲਾ ਨੋਟੀਫਿਕੇਸ਼ਨ ਕਰ ਦਿੰਦੀ ਸਟੇਟ ਗਵਰਨਮੈਂਟ, ਇਹ ਰੋਲਾ ਹੀ ਨਹੀਂ ਸੀ। ਜਦੋਂ ਪੈਸੇ ਜ਼ਮੀਨਾਂ ਦੇ ਦਿੱਤੇ ਹੋਏ ਹੈ, ਮਾਲਕ ਬਣੇ ਹੋਏ ਹੈ, ਉਹਨਾਂ ਬੰਦਿਆਂ ਨੂੰ ਤੁਸੀਂ ਦੁਬਾਰਾ ਮਾਲਕ ਉਸੇ ਪੈਸੇ ਬਣਾਉਣੇ।
ਜੇਕਰ ਤੁਹਾਡੀ ਸਰਕਾਰ ਆਉਂਦੀ ਕਾਂਗਰਸ ਦੀ, ਤੁਸੀਂ ਇਹਨਾਂ ਜ਼ਮੀਨਾਂ ਨੂੰ ਪੱਕਾ ਕਰੋਗੇ?
ਬਿਲਕੁਲ, ਅਸੀਂ ਇਹ ਨੋਟੀਫਿਕੇਸ਼ਨ ਜਿਹੜਾ ਹੈ ਇਹ ਪੱਕਾ ਕਰਾਵਾਂਗੇ। ਇਹਨਾਂ ਲੋਕਾਂ ਦੇ ਜਿਨ੍ਹਾਂ ਦੇ ਪੈਸੇ ਦਿੱਤੇ ਹੋਏ ਜ਼ਮੀਨਾਂ ਦੇ, ਉਹਨਾਂ ਜ਼ਮੀਨ ਦੇ ਮਾਲਕ ਅਸੀਂ ਬਣਾਵਾਂਗੇ।
ਅੱਜ ਚਲੋ ਸੁਪਰੀਮ ਕੋਰਟ ਨੇ ਤੋੜਤਾ ਜੀ, ਹੁਣ ਜਿਹੜੇ ਬੰਦੇ ਦੇ ਨਾਲ ਗਿਰਦਾਵਰੀਆਂ ਵੀ ਨਹੀਂ ਗਈਆਂ, ਪਹਿਲਾਂ ਉਹਨਾਂ ਨੂੰ ਪੈਸਾ ਮਿਲਦਾ ਸੀ, ਤੁਸੀਂ ਸਰਕਾਰ ਤੇ ਜ਼ੋਰ ਪਾਓਗੇ ਵੀ ਉਹਨਾਂ ਨੂੰ ਪੈਸਾ ਦਿੱਤਾ ਜਾਵੇ ਕਿਸੇ ਤਰੀਕੇ ਨਾਲ?
ਬਿਲਕੁਲ, ਪ੍ਰਧਾਨ ਜੀ ਪ੍ਰਧਾਨ ਜੀ ਪ੍ਰਧਾਨ ਜੀ ਖੜੇ ਹੈ।
ਰਾਜਾ ਜੀ ਤੁਸੀਂ ਦੱਸੋ, ਤੁਸੀਂ ਪ੍ਰਧਾਨ ਜੀ ਦੱਸੋ,
ਕੀ ਦੱਸਾਂ ਮੈਂ ਤੁਹਾਨੂੰ, ਦੱਸਤਾ ਘੁਬਾਇਆ ਸਾਹਿਬ ਨੇ ਸਭ ਕੁਝ।
ਤੁਹਾਡੇ ਮੂੰਹ ਵੀ ਸੁਣਨੇ ਚਾਹੁੰਦੇ, ਤੁਸੀਂ ਪਾਰਟੀ ਦੀ ਕਮਾਂਡ ਕਰ ਰਹੇ ਹੋ, ਪੂਰੇ ਪੰਜਾਬ ਨੂੰ ਕਮਾਂਡ ਕਰ ਰਹੇ ਹੋ,
ਨਹੀਂ, ਇਹ ਜ਼ਰੂਰੀ ਨਹੀਂ ਹੁੰਦਾ, ਜ਼ਰੂਰ ਜ਼ਰੂਰੀ ਨਹੀਂ ਹੁੰਦਾ ਵੀ ਪ੍ਰਧਾਨ ਵੀ ਦੱਸੇ। ਤੁਸੀਂ ਮੈਨੂੰ ਐ ਐ ਨਹੀਂ ਮਜਬੂਰ ਨਹੀਂ ਕਰ ਸਕਦੇ ਵੀ ਤੁਹਾਡੇ ਮੂੰਹ ਤੋਂ ਤੁਹਾਡੇ ਤੋਂ।
ਤੇ ਨਾ ਦੱਸੋ। ਅਸੀਂ ਤਾਂ ਸਵਾਲ ਕਰਨੇ ਆ, ਪੱਤਰਕਾਰਾਂ ਸਵਾਲ ਕਰਨੇ, ਤੁਸੀਂ ਜਵਾਬ ਦੇਣਾ ਨਹੀਂ ਦੇਣਾ ਉਹ ਤੁਹਾਡੀ ਮਰਜ਼ੀ ਹੈ।
ਅਸੀਂ ਨੰਬਰਦਾਰ ਸਾਹਿਬ, ਗੱਲ ਇਹ ਆ, ਪੱਤਰਕਾਰ ਸਾਹਿਬ ਜੋ ਕਹਿੰਦੇ ਆ, ਕਿਉਂਕਿ ਇਹਨਾਂ ਦਾ ਤਰੀਕਾ ਆਪ ਦਾ ਤਰੀਕਾ ਹੈ, ਮੈਂ ਆਪਦੇ ਤਰੀਕੇ ਨਾਲ ਜਵਾਬ ਦਿੰਦਾ ਹਮੇਸ਼ਾ।
ਹਾਂਜੀ ਸਰ,
ਜਿੱਥੋਂ ਤੱਕ ਜ਼ਮੀਨਾਂ ਦਾ ਸਵਾਲ ਹੈ, ਮੈਨੂੰ ਇਹਦੇ ਬਾਰੇ ਪਤਾ ਨਹੀਂ ਵੀ ਤੁਹਾਡੀ ਕਿੰਨੀ ਜ਼ਮੀਨ ਉਹਨਾਂ ਨੇ ਤੋੜਤੀ ਹੈ ਜਾਂ ਕੀ ਕਰ ਦਿੱਤਾ ਹੈ।
ਹਾਂਜੀ ਹਾਂਜੀ
ਇਹਦੇ ਕਾਗਜ਼ ਪੜਤਾਲਣ ਦੀ ਲੋੜ ਹੈ ਵਿਸਤਾਰਪੂਰਵਕ। ਹਾਂ, ਮੈਂ ਐਵੇਂ ਕਹਿ ਦਿਆਂ, ਐਂ ਕਰ ਦੂੰਗਾ ਤੇ ਐਂ ਕਰ ਦੂੰਗਾ, ਉਹ ਮੇਰੀ ਆਦਤ ਨਹੀਂ।
ਹਾਂਜੀ,
ਘੁਬਾਇਆ ਸਾਹਿਬ ਨੇ ਜੋ ਗੱਲ, ਕਿਉਂਕਿ ਇਹ ਇੱਥੇ ਇਹਦੇ ਨਾਲ ਇਹ ਪਹਿਲਾਂ ਜੂਝਦੇ ਰਹੇ ਹੈ, ਲੜਾਈ ਲੜਦੇ ਰਹੇ ਹੈ ਤੁਹਾਡੇ ਬਾਰਡਰ ਤੇ।
ਮੈਨੂੰ ਪਤਾ ਸੀਗਾ, ਮੈਂ ਤਾਂ ਦੱਸਿਆ।
ਜਿੱਥੋਂ ਤੱਕ ਤੋੜਿਆ ਕਿ ਨਹੀਂ ਤੋੜਿਆ, ਇਹਦੇ ਬਾਰੇ ਉਹਨਾਂ ਚਿਰ ਮੈਂ ਟਿੱਪਣੀ ਨਹੀਂ ਕਰ ਸਕਦਾ ਜਿੰਨਾ ਚਿਰ ਉਹਦੇ ਕਾਗਜ਼ ਪੱਤਰ ਨਾ ਵੇਖੇ ਜਾਣ, ਕਿਉਂਕਿ ਚੰਡੀਗੜ੍ਹ ਦੇ ਦਫ਼ਤਰ ਦਾ ਕਾਗਜ਼ ਕਿਸੇ ਕੋਲ ਹੀ ਨਹੀਂ।
ਬਾਂਹ ਮੇਰੀ ਵੀ ਥੱਕ ਜਾਣੀ ਨਾ, ਮੈਂ ਤੂੰ ਉੱਪਰ ਹੀ ਰੱਖਿਆ ਨਾ।
ਉਹ ਮੂੰਹ ਜ਼ਬਾਨੀ ਸਵਾਲ ਹੁੰਦਾ ਤੇ ਮੂੰਹ ਜ਼ਬਾਨੀ ਜਵਾਬ ਹੁੰਦਾ ਹੈ। ਜਨਤਾ ਇਸ ਗੱਲ ਤੇ ਖੁਸ਼ ਹੋ ਜਾਂਦੀ ਹੈ ਵੀ ਚੱਕ ਦਿਆਂਗੇ ਫੱਟੇ, ਪਰਵਾਹ ਨਾ ਕਰੋ। ਮੈਂ ਉਹ ਜਿਹਾ ਬੰਦਾ ਘੱਟ ਹੈ, ਮੈਂ ਗੱਲ ਉਨੀ ਕਰੂੰਗਾ ਜਿੰਨੀ ਪੂਰੀ ਹੋ ਜਾਏ।
ਠੀਕ ਹੈ,
ਬਿਲਕੁਲ ਜਿਹੜੇ ਪੈਸੇ ਤੁਹਾਡੇ ਭਰੇ ਵੇ ਹੈ, ਵੈਸੇ ਹੀ ਇਹ ਕਾਨੂੰਨ ਹੈ, ਨਾ ਕੇਵਲ ਇੱਥੋਂ ਦੀਆਂ ਜ਼ਮੀਨਾਂ ਜਿਹਦਾ ਪਾਣੀ ਆ ਗਿਆ,
ਫੜ ਲੈ, ਮੈਂ ਥੱਕ ਗਿਆ।
ਹਾਂਜੀ,
ਜੇ ਬਾਰਡਰ ਤੋਂ ਹੋਰ ਵਾਲੇ ਪਾਸੇ ਵੀ ਜ਼ਮੀਨਾਂ ਪੰਜਾਬ ਦੇ ਵਿੱਚ ਲੋਕਾਂ ਦੀਆਂ ਹੈਗੀਆਂ,
ਮੈਂ ਮੈਂ ਅੱਗੇ ਫੜੀ ਰੱਖਿਆ ਨਾ ਮੈਂ।
ਦੋ ਮਿੰਟ।
ਹੈਗੇ ਹੈਗੇ,
ਕਈਆਂ ਦੇ ਕੋਲੇ ਸ਼ਾਮਲਾਟਾਂ ਤੇ ਬੈਠੇ ਆ ਲੋਕ ਹਜੇ ਤੱਕ, ਉਹ ਬੋਲੀ ਜਾਂਦਾ ਨਾ, ਉਹ ਵੀ ਜ਼ਮੀਨਾਂ
ਹਾਂਜੀ,
ਨਹੀਂ, ਮੈਂ ਫੜ ਲੈ।
ਕਾਨੂੰਨ ਹੈਗਾ ਵੀ ਅਠਾਰਾਂ ਸਾਲ ਤੋਂ ਵੱਧ ਜਿਹਦਾ ਕਾਬਜ ਤੇ ਗਰਦੌਰੀ ਹੈ, ਉਹਦੇ ਨਾਂ ਕਰ ਦਿੱਤੀ ਜਾਵੇ।
ਮੈਂ ਥੱਕ ਗਿਆ ਸੀ।
ਠੀਕ,
ਸੋ ਇਹ ਸੌ ਪਰਸੈਂਟ ਇਹ ਕਰਾਂਗੇ। ਮੈਂ ਤਾਂ ਹੋਰ ਵੀ ਕਹਿਣਾ, ਜਿੱਥੇ ਦਰਿਆ ਵਗਦਾ ਹੈ ਤੇ ਜਿੱਥੇ ਦਰਿਆ ਦੀ ਮਾਰ ਹੈ, ਪਾਣੀ ਦੀ ਮਾਰ ਹੈ, ਸਰਕਾਰ ਨੂੰ ਉਹ ਜ਼ਮੀਨਾਂ ਅਕਵਾਇਰ ਕਰ ਲੈਣੀਆਂ ਚਾਹੀਦੀਆਂ। ਤੁਹਾਡੇ ਵਰਗਿਆਂ ਨੂੰ ਪੰਜਾਹ ਪੰਜਾਹ ਲੱਖ ਰੁਪਈਆ ਦੇ ਦੇਣਾ ਚਾਹੀਦਾ, ਉਹ ਜ਼ਮੀਨ ਕਿਤੇ ਮਰਜ਼ੀ ਹੋਰ ਲੈ ਲੈਣ। ਜੇ ਦਰਿਆ ਦੀ ਮਾਰ 'ਚ ਹੈ, ਜਿੱਥੇ ਆਏ ਵਾਰੀ ਪਾਣੀ ਆਉਂਦਾ, ਤਾਂ ਜੋ ਜੇ ਦਰਿਆ ਨੇ ਵਗਣਾ ਤਾਂ ਉਹ ਸਰਕਾਰ ਦੀਆਂ ਜ਼ਮੀਨਾਂ 'ਚੋਂ ਵਗੇ, ਪ੍ਰਾਈਵੇਟ ਬੰਦੇ ਦੀਆਂ ਜ਼ਮੀਨਾਂ 'ਚੋਂ ਦਰਿਆ ਕਿਉਂ ਵਗੇ?
ਹਾਂਜੀ ਹਾਂਜੀ ਹਾਂਜੀ।
ਸੋ ਇਹ ਲੜਾਈ ਆਉਣ ਵਾਲੇ ਸਮੇਂ 'ਚ ਲੜਾਂਗੇ, ਨੈਚੁਰਲੀ ਹੈ। ਹੁਣ ਅਮਰਿੰਦਰ ਸਿੰਘ ਦੀ ਗੱਲ ਤਾਂ ਮੈਂ ਕੀ ਦੱਸ ਸਕਦਾ, ਉਹ ਤਾਂ ਹੈ ਹੀ ਹੁਣ ਬੀਜੇਪੀ 'ਚ, ਉਹ ਤਾਂ ਸਾਨੂੰ ਵੀ ਡੋਬ ਗਿਆ ਜਿਵੇਂ ਤੁਹਾਡਾ ਬੇੜਾ ਡੋਬਿਆ।
ਸੋ ਕਹਿਣ ਦਾ ਭਾਵ ਇਹ ਹੈ ਕਿ ਸਮਾਂ ਆਉਣ ਤੇ ਸਰਕਾਰ ਬਿਲਕੁਲ ਲੜਾਈ ਲੜੇਗੀ। ਔਰ ਇਹ ਕੋਈ ਜੇ ਅਸੀਂ ਕਰਾਂਗੇ ਤਾਂ ਕੱਲ ਨੂੰ ਮੈਂ ਤੇ ਘੁਬਾਇਆ ਸਾਹਿਬ, ਜੀਰਾ ਸਾਹਿਬ ਤੇ ਆਸ਼ੂ ਫੇਰ ਇੱਥੇ ਖੜੇ ਹੋਵਾਂਗੇ। ਜੇ ਅਸੀਂ ਕਰਾਂਗੇ ਨਾ ਤੇ ਸਾਨੂੰ ਕਿਹਨੇ ਖੜਨ ਦੇਣਾ? ਇਹਨਾਂ ਪਿੰਡਾਂ ਦੇ ਲੋਕਾਂ ਨੇ ਕਿਸੇ ਨੇ ਨਹੀਂ ਖੜਨ ਦੇਣਾ। ਹੁਣ ਇਹਨਾਂ ਨੂੰ ਝਾੜੂ ਨੇ ਕਿਹਾ ਹੋਣਾ ਅਸੀਂ ਕਰ ਦਿਆਂਗੇ, ਹੁਣ ਇਹਨਾਂ ਨੇ ਝਾੜੂ ਨਹੀਂ ਵੜਨ ਦੇਣਾ। ਜੇ ਆਸ਼ੂ ਤਿੰਨ ਪੰਜ ਕਰੇਗਾ ਜਾਂ ਸਾਡੀ ਸਰਕਾਰ ਹੋਊਗੀ, ਨੰਬਰਦਾਰ ਸਾਹਿਬ ਤੁਸੀਂ ਕਿਵੇਂ ਵੜਨ ਦਿਓਗੇ?
ਨਹੀਂ ਜੀ, ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ।
ਹੰਡਰਡ ਪਰਸੈਂਟ ਗੱਲ ਘੱਟ ਕਰਾਂਗੇ, ਕੰਮ ਜ਼ਿਆਦਾ ਕਰਾਂਗੇ। ਇਹ ਤੁਹਾਡਾ ਬਣਦਾ ਹੀ ਹੈ ਯਾਰ। ਜਦੋਂ ਇਹ ਜ਼ਮੀਨ ਤੁਸੀਂ ਵਾਹੁਣੀ ਹੈ, ਮੈਂ ਤਾਂ ਵਾਹੁਣੀ ਨਹੀਂ, ਸਰਕਾਰ ਨੇ ਇੱਥੇ ਕੋਈ ਇੰਡਸਟਰੀ ਨਹੀਂ ਲਾਉਣੀ ਜਿਹੜੀਆਂ ਤੋੜਤੀਆਂ, ਜੇ ਕਿਸੇ ਨੇ ਤੋੜੀਆਂ ਵੀ ਹੈ ਤਾਂ। ਜਦੋਂ ਵਾਹੁਣੇ ਤੁਸੀਂ ਹੈ, ਫਸਲ ਤੁਹਾਡੀ ਬੀਜੀ ਹੁੰਦੀ ਹੈ ਤੇ ਤੁਹਾਡੇ ਨਾਂ ਕਰਨ 'ਚ ਕੀ ਹਰਜ ਹੈ?
ਹਾਂਜੀ ਹਾਂਜੀ,
ਮੇਰੀ ਇਹ ਗੱਲ ਦੱਸੋ ਨਾ, ਇਹ ਤੋੜ ਕੇ ਜਾਂ ਤਾਂ ਕੋਈ ਨਾ ਕੋਈ ਕਾਨੂੰਨਨ ਅੜਚਣ ਹੋਣੀ ਹੈ ਜਾਂ ਕੋਈ ਦਿੱਕਤ ਹੋਣੀ ਹੈ ਜਾਂ ਕੀ ਕੀਤਾ ਉਹਦੇ ਤੇ ਸਮਾਂ ਆਉਣ ਤੇ ਹੀ ਦੱਸਿਆ ਜਾ ਸਕਦਾ। ਮੰਨ ਲਓ ਜਿਹੜੀ ਜ਼ਮੀਨ ਤੇ ਕਬਜ਼ਾ ਤੁਹਾਡਾ, ਵਾਹੁਣੇ ਤੁਹਾਡੀ ਹੈ, ਫਸਲ ਤੁਸੀਂ ਬੀਜਦੇ ਹੋ, ਕੱਢਦੇ ਤੁਸੀਂ ਹੈ, ਇਹਦੇ 'ਚ ਮੈਨੂੰ ਕੀ ਲਾਭ ਹੈ ਤੁਹਾਡੇ ਨਾਂ ਨਾ ਕਰਕੇ? ਕਰ ਦਿਓ ਨਾ। ਜਾਂ ਤਾਂ ਮੈਂ ਇੱਥੇ ਕੋਈ ਸ਼ਰਾਬ ਦੀ ਫੈਕਟਰੀ ਲਾਉਣੀ ਹੋਵੇ ਸਰਕਾਰ ਨੇ ਫੇਰ ਹੈ। ਇਹ ਕੋਈ ਨਾ ਕੋਈ ਦਿੱਕਤ ਹੋਣੀ ਹੈ, ਉਹਨੂੰ ਠੀਕ ਕਰਕੇ ਉਸ ਨੂੰ ਇਹਨੂੰ ਜਿਹੜੀਆਂ ਲੋਕਾਂ ਦੇ ਕੋਲੇ ਚੀਜ਼ਾਂ ਹੈਗੀਆਂ, ਨਾ ਕੇਵਲ ਤੁਹਾਡੇ ਪਿੰਡ ਦੀਆਂ, ਪੰਜਾਬ 'ਚ ਕਿਤੇ ਵੀ ਹੈ, ਉਹ ਉਹਨਾਂ ਨੂੰ ਮਾਲਕੀ ਦੇਵਾਂਗੇ ਨਾ, ਜ਼ਰੂਰ ਕਰਾਂਗੇ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਅਗਲਾ ਸਵਾਲ ਹੈਗਾ ਜੀ, ਫਿਰੋਜ਼ਪੁਰ ਇਲਾਕੇ ਦੇ ਪਿੰਡ ਨਿਹਾਲੇਵਾਲਾ ਦੇ ਲੋਕਾਂ ਨੇ ਇਲਜ਼ਾਮ ਲਾਇਆ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਮੁਆਵਜ਼ਾ ਬਾਈ ਕਰੋੜ ਰੁਪਇਆ, ਬਾਈ ਹਜ਼ਾਰ ਕਰੋੜ ਰੁਪਏ ਆਇਆ ਸੀਗਾ, ਕਹਿੰਦੇ ਵੀ ਸਾਨੂੰ ਬ- ਉਹਦੇ ਵਿੱਚੋਂ ਇੱਕ ਰੁਪਈਆ ਤੱਕ ਨਹੀਂ ਮਿਲਿਆ।
ਹਾਂਜੀ
ਜਿਹੜੇ ਮੌਜੂਦਾ ਐਮਐਲਏ ਸੀਗੇ ਉਹ ਮਿਲੀ ਭੁਗਤ ਦੇ ਨਾਲ ਸਭ ਕੁਝ ਕਹਿੰਦੇ ਹੋ ਗਿਆ।
ਮੈਨੂੰ ਪਤਾ ਨਹੀਂ ਬਈ ਬਾਈ ਹਜ਼ਾਰ ਕਰੋੜ ਕੋਈ ਆਇਆ ਸੀ, ਬਾਈ ਹਜ਼ਾਰ ਕਰੋੜ ਮੁਆਵਜ਼ਾ ਆਉਂਦਾ ਨਹੀਂ ਹੁੰਦਾ ਭਾਈ ਸਾਹਿਬ, ਤੁਹਾਨੂੰ ਦੱਸਦੇ ਹਾਂ ਫॉर ਨੌਲੇਜ। ਮੈਨੂੰ ਨਹੀਂ ਲੱਗਦਾ ਕੋਈ, ਕਿਉਂਕਿ ਗੱਲ ਸੱਚੀ ਕਰਨੀ ਚਾਹੀਦੀ ਹੈ।
ਜੀ।
ਅੱਜ ਕੱਲ੍ਹ ਹਰੇਕ ਸਵਾਲ। ਬਾਈ ਹਜ਼ਾਰ ਕਰੋੜ ਰੁਪਈਆ ਜੇ ਕੋਈ ਮੁਆਵਜ਼ਾ ਆਇਆ ਹੋਵੇ ਮੈਨੂੰ ਵਿਖਾ ਦਿਓ, ਜੋ ਮੈਂ ਤੁਹਾਡੇ ਤੋਂ ਮਾਫੀ ਮੰਗ ਲਾਂਗਾ। ਨਾਲੇ ਉੱਨੀ ਦਾ ਉੱਨੀ ਦਾ ਮੈਂ ਜ਼ਿੰਮੇਦਾਰ ਨਹੀਂ ਹੈ।
ਵੜਿੰਗ ਸਾਹਿਬ, ਬਾਈ ਹਜ਼ਾਰ ਨਹੀਂ, ਸੌਰੀ, ਬਾਈ ਕਰੋੜ,
ਬਾਈ
ਆਪਾਂ ਤੁਸੀਂ ਤਾਂ ਬਾਈ ਚਲਾ ਦੇਣਾ ਸੀ, ਤੁਸੀਂ ਤਾਂ ਬਾਈ ਚਲਾ ਦੇਣਾ ਸੀ ਚਾਚਾ।
ਬਾਈ ਕਰੋੜ,
ਮੇਰਾ ਤੁਹਾਡਾ ਕੀ ਹੈ, ਤੁਹਾਨੂੰ ਕਿਹੜਾ ਕਿਸੇ ਨੇ ਪੁੱਛਣਾ?
ਬਾਈ ਕਰੋੜ ਆ, ਬਾਈ ਕਰੋੜ
ਬਾਈ ਕਰੋੜ, ਬਾਈ ਕਰੋੜ,
ਸਾਨੂੰ ਅਗਲਾ ਪੁੱਛ ਲਓ,
ਸੀਗਾ, ਬਾਈ ਕਰੋੜ।
ਫਿਰੋਜ਼ਪੁਰ ਦਾ ਬਾਈ ਕਰੋੜ,
ਬਾਈ ਹਜ਼ਾਰ ਤੋਂ ਬਾਈ ਕਰੋੜ ਆ ਗਿਆ।
ਨਹੀਂ ਨਹੀਂ, ਉਹ ਫਿਰ ਅਸੀਂ ਵੀ ਚੁੱਪ ਇਸ ਕਰਕੇ ਹੋ ਗਏ ਸੀ ਨਾ ਵੀ ਹੁਣ ਚਲੋ ਰਾਜਾ ਜੀ ਗੱਲ ਕਰ ਰਹੇ ਨੇ।
ਬਾਈ ਕਰੋੜ, ਬਾਈ ਕਰੋੜ। ਨਹੀਂ ਉਹ ਹਾਂ ਹਾਂ
ਪਰ ਉਹ ਉੱਨੀ ਦਾ ਹੁਣ ਉੱਨੀ ਦਾ ਤਾਂ
ਬਾਈ ਕਰੋੜ ਸਹੀ ਹੈ।
ਤੁਹਾਡੇ ਦੋ ਹਜ਼ਾਰ ਉੱਨੀ ਚ ਬੈਂਕ ਬੈਲੈਂਸ ਤੁਹਾਡੇ ਖਾਤੇ 'ਚ ਕਿੰਨਾ ਸੀ ਜਾਂ ਕਿੰਨਾ ਆਇਆ ਸੀ, ਉਹਦਾ ਹੁਣ ਮੈਂ ਕੀ ਹਿਸਾਬ ਦੇਵਾਂ ਬਾਈ? ਕਿਉਂ ਐ ਕਰਦਾ ਧੱਕਾ ਤੂੰ ਸਾਡੇ ਨਾਲ?
ਲੋਕਾਂ ਨੇ ਲੋਕਾਂ ਨੇ ਇਲਜ਼ਾਮ ਤਾਂ ਲਾਇਆ।
ਦੋ ਹਜ਼ਾਰ ਉੱਨੀ ਚ ਤਾਂ ਤੈਨੂੰ ਨਹੀਂ ਪਤਾ ਵੀ ਤੇਰੇ ਘਰੇ ਸਮਾਨ ਕਿਤੇ ਉੱਨੀ ਚ ਕਿਹੜਾ ਕਿਹੜਾ ਆਇਆ ਸੀ।
ਪ੍ਰਧਾਨ ਜੀ, ਪ੍ਰਧਾਨ ਜੀ, ਇੱਕ ਸਵਾਲ ਹੈ ਵੀ ਆ ਡਿਫੈਂਸ ਨਾਲ ਸੰਬੰਧਿਤ ਹੈ ਵੀ ਤੁਸੀਂ ਪਾਰਲੀਮੈਂਟ 'ਚ ਵੀ ਜਾਂਦੇ ਹੋ, ਕਿਸਾਨਾਂ ਦੀ ਆਵਾਜ਼ ਬੁਲੰਦ ਕਰ ਸਕਦੇ ਹੋ। ਕਈ ਜਗ੍ਹਾ ਤੇ ਫੇਸਿੰਗ ਡਬਲ ਲੱਗੀ ਹੋਈ ਹੈ। ਇੱਥੋਂ ਸਰ ਜਿਹੜਾ ਜ਼ੀਰੋ ਲਾਈਨ ਹੈ, ਕਮ ਸੇ ਕਮ ਤਿੰਨ ਕਿਲੋਮੀਟਰ ਅੱਗੇ ਹੈ ਜੀ। ਜ਼ੀਰੋ ਲਾਈਨ ਜਿਹੜੀ ਹੈ ਆਈਬੀਓ ਅੱਗੇ ਹੈ।
ਜਿਹਦੇ ਕਰਕੇ ਆ ਜ਼ਮੀਨਾਂ ਤਾਰ ਡਬਲ ਲੱਗੀ ਹੈ, ਇਹਦੇ ਕਰਕੇ ਬੜੀ ਪ੍ਰੋਬਲਮ ਆਉਂਦੀ ਸਰ।
ਬਿਲਕੁਲ ਇਹ ਵੈਲਿਡ ਮੁੱਦਾ ਹੈ। ਇਹੋ ਜਿਹੇ ਇਸ਼ੂਜ਼ ਤੇ ਤੁਹਾਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਜਿਹੜੀ ਪਾਰਲੀਮੈਂਟ ਲੱਗੇਗੀ ਉਹਦੇ ਤੇ ਮੈਂ ਤੇ ਘੁਬਾਇਆ ਸਾਹਿਬ ਆਵਾਜ਼ ਚੁੱਕਦੇ ਔਰ ਲੜਦੇ ਨਜ਼ਰ ਆਵਾਂਗੇ ਹੰਡਰਡ ਪਰਸੈਂਟ। ਜਦੋਂ ਉਹ ਕੰਮ ਹੀ ਅੱਗੇ ਇੱਥੇ ਕਾਹਨੂੰ ਸਿਆਪਾ ਪਾਇਆ ਹੋਇਆ, ਨਾਲੇ ਵਿਚਾਰੇ ਨੂੰ ਅੜਚਨ ਹੁੰਦੀ ਹੈ, ਬੇੜਿਆਂ ਤੇ ਲੈ ਕੇ ਜਾਂਦੇ ਆ, ਇਹ ਸਿੱਧੇ ਆਪਦੇ ਸਾਧਨ ਲੈ ਕੇ ਜਾ ਸਕਦੇ।
ਸਰ ਤੁਸੀਂ ਜਲ ਉੱਥੇ ਵੀ ਗਏ ਸੀ ਗਜਨੀ ਵਾਲਾ ਵੀ, ਉੱਥੇ ਵੀ ਸੇਮ ਪੋਜੀਸ਼ਨ ਉੱਥੇ ਹੀ ਹੈ ਜੀ। ਜਿਹੜੇ ਜ਼ੀਰੋ ਲਾਈਨ ਉੱਥੇ ਵੀ ਤਿੰਨ ਕਿਲੋਮੀਟਰ ਅੱਗੇ ਹੈ ਜੀ।
ਬਿਲਕੁਲ ਇਹ ਪੂਰੇ ਬਾਰਡਰ ਦੀ ਪ੍ਰੋਬਲਮ ਹੈ, ਨਾ ਕੇਵਲ ਆਪਣੇ, ਜਿੱਥੇ ਜਿੱਥੋਂ ਦੀ ਬਾਰਡਰ ਆ ਰਿਹਾ ਬ੍ਰਦਰ ਉੱਥੇ ਸਾਰੇ ਪ੍ਰੋਬਲਮ ਹੈ।
ਹੋਰ ਵੀ ਕਈ ਜਗ੍ਹਾ।
ਇਹਦੇ ਤੇ ਨੈਚੁਰਲੀ ਹੈ, ਇਹ ਅਸੀਂ ਇਸ਼ੂ ਹੀ ਚੱਕ ਸਕਦੇ ਹਾਂ। ਕੇਂਦਰ ਦੀ ਗਵਰਨਮੈਂਟ ਇਹਦੇ ਤੇ ਜਿਹੜਾ ਵੀ ਨਿਰਣੇ ਲੈ ਸਕਦੀ ਹੈ, ਜਿਹੜੀ ਵੀ ਕੇਂਦਰ ਦੀ ਸਰਕਾਰ ਹੋਵੇ। ਪਰ ਕੀ ਦਿੱਕਤ ਹੈ ਕੀ ਨਹੀਂ, ਇਹ ਤਾਂ ਉਹ ਵਿਸਤਾਰਪੂਰਵਕ ਦੱਸ ਸਕਦੇ ਆ ਵੀ ਕਿਉਂ ਅਸੀਂ ਇਹ ਡਬਲ ਲਾਈ। ਪਰ ਇਹਦੇ ਤੇ ਜ਼ਰੂਰ ਇਸ਼ੂ ਜ਼ਰੂਰ ਚੁੱਕਾਂਗੇ, ਮੁੱਦਾ ਜ਼ਰੂਰ ਚੁੱਕਾਂਗੇ।
ਇੱਕ ਸਰ ਆਹ ਤਾਂ ਦੇਖ ਲਓ ਜੀ, ਆਹ ਬਣਿਆ ਜੀ ਬੰਨ ਦੇ ਨਾਲ ਨਾਲ ਡਿਫੈਂਸ ਬਣਿਆ ਜੀ ਬੰਨ ਦੀ ਸੇਫਟੀ ਵਾਸਤੇ। ਇਹ ਕਿੰਨਾ ਬਣਾਇਆ, ਇਹਦੇ ਵਿੱਚ ਵੀ ਇਹ ਆਹ ਟੁੱਟ ਗਈ, ਪਿੱਛੇ ਬਹਿ ਗਈ ਸਾਰੀ ਜੀ।
ਇਹ ਤਾਂ ਬੜਾ ਕੁਝ ਬਹਿ ਗਿਆ, ਇੱਕ ਚੀਜ਼ ਬਹਿ ਗਈ ਤਾਂ ਸਾਰਾ ਪੰਜਾਬ ਹੀ ਬਹਿ ਗਿਆ।
ਨਹੀਂ ਨਹੀਂ, ਆਹ ਜਿਹੜੀ ਆਹ ਚੀਜ਼ ਲਾਈ ਹੈ ਜੀ ਹੈ ਤਾਂ।
ਉਹ ਤੂੰ ਇਸ ਬੰਦ ਦੀ ਗੱਲ ਕਰਦਾ, ਇਸ ਕੰਧ ਦੀ ਗੱਲ ਕਰਦਾ, ਇਹ ਤਾਂ ਸਾਰੇ ਪੰਜਾਬ ਹੀ ਇਹ ਕਰਤਾ। ਕੀ ਹਾਲਾਤ ਕਰਤੇ ਅੱਜ, ਕੀ ਹਾਲਾਤ ਹੈ ਤੁਹਾਨੂੰ ਪਤਾ ਹੀ ਹੈਗਾ।
ਵੜਿੰਗ ਸਾਹਿਬ, ਜਿਹੜੇ ਹਾਲਾਤ ਨੇ ਜਾਣਬੁੱਝ ਕੇ ਪਾਣੀ ਵਾਲੇ ਬਣਾਏ ਗਏ ਜਾਂ ਨੈਚੁਰਲੀ ਹੋਏ ਆ ਜੀ, ਇਹ ਦੱਸੋ ਤੁਸੀਂ।
ਦੇਖੋ ਮੈਂ ਕਿ ਕੋਈ ਜਾਣਬੁੱਝ ਕੇ ਕਿਸੇ ਨੂੰ ਡੁਬੋਂਦਾ ਨਹੀਂ, ਚਾਹੇ ਮੇਰੇ ਉਲਟ ਦੀ ਸਰਕਾਰ ਹੋਵੇ। ਇਹ ਬੜਾ ਸੌਖਾ ਕਹਿਣਾ ਹੈ, ਮਸਾਲਾ ਚੱਲਦਾ ਵੀ ਬੜਾ ਟੈਲੀਵਿਜ਼ਨ ਤੇ ਵੀ ਯਾਰ ਉਹਨੇ ਜਾਣ ਕੇ ਡੁਬੋਤੇ। ਕੋਈ ਨਹੀਂ ਡੁਬੋਂਦਾ ਜਾਣ ਕੇ। ਹਾਂ, ਇਹਦੇ 'ਚ ਇੱਕ ਕਾਰਨ ਜ਼ਰੂਰ ਹੈ, ਇਹ ਨੁਕਸਾਨ ਪੱਚੀ ਪਰਸੈਂਟ ਹੋਣਾ ਸੀ, ਪਝੱਤਰ ਪਰਸੈਂਟ ਇਹ ਨੁਕਸਾਨ ਨਲਾਇਕੀ ਕਰਕੇ ਹੋ ਗਿਆ। ਜਿਹੜਾ ਨਰਮਾ ਸੀਲਣ ਬੰਦਾ ਬਹਾ ਦਈਏ, ਜਿਹੜਾ ਅਣਜਾਣ ਹੋਵੇ ਤਾਂ ਸਾਰਾ ਨਰਮਾ ਵਾਹ ਦਿੰਦਾ ਉਹ। ਸੋ ਇਹ ਉਹ ਹਾਲ ਹੋਇਆ, ਜੇ ਦਰਿਆ ਨੂੰ ਖਾਲ ਦਿੱਤਾ ਜਾਂਦਾ, ਜੇ ਮਾਈਨਿੰਗ ਨਾ ਹੁੰਦੀ, ਜੇ ਹਾਈਵੇ ਤਰੀਕੇ ਨਾਲ ਉਹਨਾਂ ਦੀਆਂ ਡਰੇਨੇਜ ਕੱਢੀਆਂ ਜਾਂਦੀਆਂ, ਜੇ ਪਾਣੀ ਨੂੰ ਹੌਲੀ ਹੌਲੀ ਪਹਿਲਾਂ ਡੈਮਾਂ ਤੋਂ ਛੱਡਿਆ ਜਾਂਦਾ, ਜੇ ਡਰੇਨਾਂ ਸਾਫ਼ ਹੁੰਦੀਆਂ ਤਾਂ ਨੁਕਸਾਨ ਘੱਟ ਹੋਣਾ ਸੀ। ਨਲਾਇਕ ਹਸਪਤਾਲ 'ਚ ਕੋਈ ਡਾਕਟਰ ਆ ਜੇ ਨਾ, ਉਹ ਡਾਕਟਰ ਉਹ ਹਸਪਤਾਲ ਫੇਲ ਕਰ ਦਿੰਦਾ। ਸਕੂਲ 'ਚ ਨਲਾਇਕ ਪ੍ਰਿੰਸੀਪਲ ਆ ਜੇ, ਉਹ ਸਕੂਲ ਫੇਲ ਕਰ ਦਿੰਦਾ। ਹੁਣ ਸਰਕਾਰ ਜਿਹੜੀ ਆਈ ਹੈ ਪੰਜਾਬ 'ਚ, ਉਹ ਨਲਾਇਕ ਹੈ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਕਿਵੇਂ ਚੱਲਦੀ ਹੈ, ਕਿੱਥੋਂ ਚੱਲਦੀ ਹੈ। ਨੁਕਸਾਨ ਘੱਟ ਰੋਕਿਆ ਜਾ ਸਕਦਾ ਸੀ, ਪੱਚੀ ਪਰਸੈਂਟ ਨੁਕਸਾਨ ਹੁੰਦਾ। ਜੇ ਇਹਨਾਂ ਦੀ ਦੋ ਹਜ਼ਾਰ ਏਕੜ ਜ਼ਮੀਨ ਬਣੀ ਹੈ, ਖਰਾਬ ਹੋਈ ਹੈ, ਤਾਂ ਪੰਜ ਸੌ ਏਕੜ ਖਰਾਬ ਹੋਣੀ ਸੀ ਜੇ ਸਰਕਾਰ ਨੂੰ ਮਾੜਾ ਮੋਟਾ ਜਾਗਦੀ ਰਹੇ। ਆਹ ਗੱਲ।
ਵੜਿੰਗ ਸਾਹਿਬ, ਇੱਕ ਸਵਾਲ ਹੈ ਕਿ ਲਾ
ਰਾਣਾ ਸਾਹਿਬ, ਇੱਕ ਸਾਡੀ ਬੇਨਤੀ ਜਾਂਦੀ
ਆਓ ਨੰਬਰ
ਆਸ਼ੂ ਜੀ, ਆਸ਼ੂ ਜੀ, ਉਹ ਫੜ ਲਓ ਜੀ ਮਾਈਕ,
ਵਾਰੀ ਜਾਂਦੀ ਖੜੀ, ਇੱਕ ਬੇਨਤੀ ਸੁਣ ਲਓ। ਸਾਨੂੰ ਇਹ ਰੇਤੇ ਦੇ ਨਾ ਕੋਈ ਖਰਚਾ ਪਾਣੀ ਦਾ, ਤੇਲ ਪਾਣੀ ਵੀ ਦਿੱਤਾ ਜਾਏ ਬੰਦਿਆਂ ਨੂੰ, ਕੋਈ ਰਾਸ਼ਨ ਸਾਡੇ ਵਾਸਤੇ ਵੀ ਇਹ ਜ਼ਰੂਰ ਕਰਿਆ ਜੀ।
ਸੁਣੋ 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 ਸੁਣੋ, ਰਾਸ਼ਨ ਤੁਹਾਡੇ ਵਾਸਤੇ ਲਿਆਏ ਆ। ਹੋਰ ਜਿਹੜਾ ਦੂਜਾ ਪਸ਼ੂਆਂ ਵਾਲਾ ਤੇ ਹੋਰ ਜਿਹੜਾ ਕੋਈ ਬੰਦਿਆਂ ਵਾਲਾ ਆਪਣੇ ਘਰਾਂ ਵਾਲਾ ਰਾਸ਼ਨ ਚਾਹੀਦਾ ਉਹ ਵੀ ਹੈਗਾ, ਉਹ ਵੀ ਦਿਆਂਗੇ।
ਹਾਂਜੀ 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 ਠੀਕ ਹੈ ਜੀ, ਠੀਕ ਹੈ ਜੀ,
ਦੂਜਾ ਜਦੋਂ ਤੇਰਾ ਕੰਮ ਇਹ ਉਤਰ ਗਿਆ,
ਹਾਂਜੀ।
ਫੜ ਲਓ।
ਤੇਲ ਵੀ ਦਿਆਂਗੇ ਤੇ ਟਰੈਕਟਰਾਂ ਦੀ ਮਦਦ ਹੋਈ ਟਰੈਕਟਰ ਵੀ ਭੇਜੂ।
ਠੀਕ ਹੈ।
ਇਹ ਤੁਹਾਡਾ ਵਾਅਦਾ।
ਬਹੁਤ।
ਪਰ ਇਹ ਅੱਜ ਪਾਣੀ ਇਹ ਉਤਰ ਜੇ, ਫੇਰ ਗੇੜਾ ਮਾਰੂੰਗਾ, ਤੇਲ ਦੇ ਕੇ ਜਾਊਂਗਾ, ਨਾਲ ਲੈ ਕੇ ਆਊਂਗਾ ਤੇਲ। ਮੂੰਹ ਜ਼ਬਾਨੀ ਨਹੀਂ ਕਰਦਾ ਕੰਮ।